ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ 5 ਚੀਜ਼ਾਂ ਦੱਸਦੇ ਹਾਂ। ਆਪਣੇ ਮਨ ਦੇ ਅੰਦਰ ਚੱਲ ਰਹੇ ਸਵਾਲਾਂ ਦਾ ਜਵਾਬ ਸਾਨੂੰ ਮਿਲ ਜਾਂਦਾ ਹੈ। ਤੇ ਸਾਧ ਸੰਗਤ ਜੀ, ਅਸੀਂ ਸੁੱਖਾਂ ਦੀ ਦਿਸ਼ਾ ਨੂੰ ਲੱਭਦੇ ਪਏ ਹਾਂ ਤੇ ਸਾਨੂੰ ਉਹ ਮਿਲਣ ਵਾਲੀਆਂ ਹਨ ਤੇ ਆਪਣੇ ਤੇ ਚੰਗਾ ਅਸਰ ਦੇਖਣ ਨੂੰ ਮਿਲਦਾ ਹੈ। ਕਈ ਵਾਰ ਆਪਾਂ ਕੋਈ ਗਲਤੀ ਕਰ ਬੈਠਦੇ ਹਾਂ, ਉਸ ਦੇ ਪਿੱਛੇ ਕੋਈ ਨਾ ਕੋਈ ਆਪਣਾ ਚੰਗਾ ਹੀ ਲੁਕਿਆ ਹੁੰਦਾ ਹੈ। ਸੰਗਤ ਜੀ, ਆਪਾਂ ਕਈ ਵਾਰ ਸੋਚਦੇ ਹਾਂ ਕਿ ਲੋਕ ਕਹਿੰਦੇ ਹਨ ਕਿ ਭੁੱਲ ਕੇ ਇਹ ਕੰਮ ਭੈਣੋ ਜਾਂ ਭਰਾਓ ਤੁਸੀਂ ਨਾ ਕਰੋ, ਪਰ ਆਪਾਂ ਗੱਲ ਕਰਾਂਗੇ ਉਹ ਕਿਹੜੇ ਕੰਮ ਨੇ ਜੋ ਮਨੁੱਖ ਤੋਂ ਜਾਣੇ ਅਣਜਾਣੇ ਵਿੱਚ ਹੋ ਜਾਂਦੇ ਹਨ, ਪਰ ਉਹਨੂੰ ਕਾਮਯਾਬੀ ਦੀ ਉਹਨਾਂ ਲਈ ਉਹ ਰਾਹ ਵੀ ਖੋਲ੍ਹ ਦਿੰਦੇ ਹਨ। ਵਾਹਿਗੁਰੂ ਕਹਿੰਦੇ ਨੇ ਕਿ ਮਨੁੱਖ ਦਾ ਅਕਾਲ ਚਲਾਣੇ ਕਰਨਾ ਇੱਕ ਐਵੇਂ ਦਾ ਸਾਥ ਹੈ, ਇਸ ਨੂੰ ਕੋਈ ਠੁਕਰਾ ਨਹੀਂ ਸਕਦਾ। ਜਿਸ ਨੇ ਵੀ ਧਰਤੀ ਤੇ ਜਨਮ ਲਿਆ ਹੈ, ਉਸ ਦਾ ਅੰਤ ਨਿਸ਼ਚਿਤ ਹੈ। ਜਦੋਂ ਕਿਤੇ ਐਵੇਂ ਲੋਕ ਦੇਹ ਨੂੰ ਸੰਸਕਾਰ ਦੇ ਲਈ ਲੈ ਕੇ ਜਾ ਰਹੇ ਹੁੰਦੇ ਹਨ ਤਾਂ ਆਪਾਂ ਕਈ ਵਾਰ ਕੋਲੋਂ ਲੰਘਦੇ ਹਾਂ ਤੇ ਸੋਚਦੇ ਹਾਂ, ਮੈਂ ਇੱਧਰ ਕਿਉਂ ਆ ਗਿਆ, ਮੇਰੇ ਮੱਥੇ ਇਹ ਕਿਉਂ ਲੱਗ ਗਏ, ਮੈਂ ਗਲਤ ਕੀਤਾ। ਪਰ ਕੀ ਤੁਸੀਂ ਜਾਣਦੇ ਹੋ, ਜਦੋਂ ਵੀ ਕਦੇ ਐਵੇਂ ਵੇਖੋ ਤਾਂ ਹੱਥ ਜੋੜ ਕੇ ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰੋ। ਕਿਹਾ ਜਾਂਦਾ ਹੈ ਕਿ ਉਸ ਸਮੇਂ ਹੱਥ ਜੋੜ ਕੇ ਵਾਹਿਗੁਰੂ ਜੀ ਨੂੰ ਯਾਦ ਕਰਨਾ ਉਹ ਅਕਾਲ ਚਲਾਣ ਕਰਨ ਵਾਲੇ ਮਨੁੱਖ ਦੀ ਜੋਤ ਨੂੰ ਸ਼ਾਂਤੀ ਮਿਲਦੀ ਹੈ। ਉਸ ਸਮੇਂ ਯਾਦ ਕਰਨ ਤੇ ਉਸ ਦਿਨ ਹੱਥ ਨਹੀਂ ਆਉਣ ਵਾਲੀ ਸਭ ਥਾਂ ਤੇ ਮਨ ਦੇ ਜਿਹੜੇ ਸੰਤਾਪ ਨੇ ਉਹ ਉਹਦੇ ਦੂਰ ਹੋ ਜਾਂਦੇ ਹਨ। ਮਨੁੱਖ ਨੂੰ ਕਦੇ ਵੀ ਫਿਰ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਕਹਿੰਦੇ ਹਨ ਕਿ ਜੇਕਰ ਤੁਸੀਂ ਸੜਕ ਤੇ ਤੁਰੇ ਜਾਂਦੇ ਹੋ, ਤੁਹਾਨੂੰ ਕੋਈ ਸਿੱਕਾ ਜਾਂ ਫਿਰ ਪੈਸੇ ਲੱਭਦੇ ਹਨ ਤਾਂ ਉਹ ਪੈਸਿਆਂ ਨੂੰ ਹਮੇਸ਼ਾ ਦਾਨ ਵਜੋਂ ਕਿਸੇ ਨੂੰ ਦੇਵੋ। ਐਵੇਂ ਕਰਨ ਦੇ ਨਾਲ ਤੁਹਾਡਾ ਭਲਾ ਹੋਵੇਗਾ। ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾ ਦਿਆ ਕਰੋ ਜੀ। ਸਾਧ ਸੰਗਤ ਜੀ, ਇੱਕ ਵਾਰ ਇੱਕ ਸੰਤ ਜੀ ਦੱਸਦੇ ਹਨ ਕਿ ਇੱਕ ਪਰਿਵਾਰ ਪਿੰਡ ਵਿੱਚ ਰਿਹਾ ਕਰਦਾ ਸੀ। ਉਹ ਸਾਰਾ ਪਰਿਵਾਰ ਹੀ ਚੋਰੀ ਕਰਕੇ ਆਪਣਾ ਪੇਟ ਭਰਦਾ ਸੀ। ਉਸ ਪਰਿਵਾਰ ਦਾ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਮੈਂਬਰ ਸੀ, ਉਹ ਅਕਾਲ ਚਲਾਣੇ ਦੇ ਨੇੜੇ ਸੀ। ਉਹਨਾਂ ਘਰ ਇੱਕ ਛੋਟਾ ਜਿਹਾ ਬੱਚਾ ਸੀ। ਉਹ ਕਹਿਣ ਲੱਗਾ ਕਿ ਇਹ ਵੀ ਚੋਰੀ ਹੀ ਕਰੇਗਾ, ਪਰ ਇਸ ਨੂੰ 3-4 ਗੱਲਾਂ ਸਿਖਾ ਦਿੱਤੀਆਂ ਕਿ ਜਦੋਂ ਚੋਰੀ ਕੀਤੀ ਤੂੰ ਮੰਨੀਂ ਨਾ ਕਿ ਮੈਂ ਚੋਰੀ ਕੀਤੀ ਹੈ, ਚਾਹੇ ਕਿੰਨੀ ਵੀ ਸਜ਼ਾ ਦੇਵੇ ਕੋਈ, ਕਦੇ ਵੀ ਸੰਗਤ ਵਿੱਚ ਨਾ ਬੈਠੀਂ, ਕਿਉਂਕਿ ਉਹ ਇਸ ਕੰਮ ਨੂੰ ਮਾੜਾ ਕਹਿੰਦੇ ਹਨ, ਉਹ ਸਾਡੇ ਮਿੱਤਰ ਹਨ ਤੇ ਇਸ ਲਈ ਉੱਥੇ ਨਹੀਂ ਜਾਣਾ ਤੇ ਕਦੇ ਵੀ ਕਿਸੇ ਨੂੰ ਆਪਣਾ ਅਸਲ ਕੀਤਾ ਨਾ ਦੱਸਣਾ।
ਬਾਹਰ ਕੋਈ ਛੋਟਾ ਮੋਟਾ ਕੰਮ ਕਰਦੇ ਰਹਿਣਾ, ਭਾਵੇਂ ਨਫਾ ਹੋਵੇ ਭਾਵੇਂ ਨੁਕਸਾਨ, ਪਰ ਇਹ ਕੰਮ ਮੁੱਖ ਹੈ, ਇਸ ਨੂੰ ਕਰਦੇ ਰਹੋ। ਤੇ ਬੱਚਾ ਵੱਡਾ ਹੋ ਗਿਆ, ਕਹਿਣ ਲੱਗਾ, ਮਾਂ ਮੈਂ ਵਿਹਲਾ ਖਾਂਦਾ ਹਾਂ, ਮੈਂ ਵੱਡਾ ਹੋ ਗਿਆ, ਮੈਂ ਨੌਕਰੀ ਕਰੂੰਗਾ ਤੇ ਆਪਣਾ ਗੁਜ਼ਾਰਾ ਸੋਹਣਾ ਹੋ ਜਾਵੇਗਾ। ਮਾਂ ਨੇ ਕਿਹਾ, ਅਜੇ ਤੂੰ ਛੋਟਾ ਹੈ, ਮੈਂ ਦੱਸਾਂਗੀ ਤੂੰ ਕਦੋਂ ਕੰਮ ਕਰਨਾ ਹੈ। ਤੇ ਫਿਰ ਉਹ ਵੱਡਾ ਹੋ ਜਾਂਦਾ ਹੈ, ਜਵਾਨ ਹੋ ਜਾਂਦਾ ਹੈ। ਮਾਂ ਕੋਲ ਬੁਲਾਉਂਦੀ ਹੈ, ਦੱਸਦੀ ਹੈ, ਪੁੱਤ ਵੇਖ, ਆਪਣਾ ਖਾਨਦਾਨ ਚੋਰਾਂ ਦਾ ਹੈ ਤੇ ਇਸ ਨਾਲ ਆਪਣਾ ਪੇਟ ਭਰਦਾ ਹੈ, ਇਹੀ ਆਪਣਾ ਰੁਜ਼ਗਾਰ ਹੈ। ਕਹਿੰਦੇ ਕਿ 6-7 ਪੁਸ਼ਤਾਂ ਤੋਂ ਆਪਾਂ ਇਹ ਕੰਮ ਕਰਦੇ ਆ ਰਹੇ ਹਾਂ, ਹੁਣ ਤੋਂ ਇਹ ਕੰਮ ਤੂੰ ਕਰਨਾ ਹੈ, ਪਰ ਜ਼ਰੂਰੀ ਗੱਲ ਇਹ ਹੈ ਕਿ ਤੂੰ ਇਸ ਬਾਰੇ ਕਿਸੇ ਨੂੰ ਨਹੀਂ ਦੱਸਣਾ, ਨਹੀਂ ਤਾਂ ਚੋਰੀ ਕਰਕੇ ਕਿਸੇ ਨੂੰ ਨਹੀਂ ਦੱਸਣਾ ਤੇ ਨਾ ਹੀ ਮੰਨਣਾ ਕਿ ਮੈਂ ਚੋਰੀ ਕੀਤੀ ਹੈ ਤੇ ਸੰਗਤ ਵਿੱਚ ਕਦੇ ਨਹੀਂ ਜਾਣਾ। ਇਹ ਗੱਲ ਹਮੇਸ਼ਾ ਯਾਦ ਰੱਖੀਂ। ਫਿਰ ਉਹ ਇੱਦਾਂ ਹੀ ਕਰਨ ਲੱਗਦਾ ਹੈ ਤੇ ਉਹ ਨਿਪੁੰਨ ਹੋ ਜਾਂਦਾ ਹੈ। ਉਸਦੇ ਮਨ ਦੇ ਵਿੱਚ ਆਉਂਦਾ, ਕਿਉਂ ਨਾ ਅੱਜ ਕੋਈ ਵੱਡੀ ਚੋਰੀ ਕੀਤੀ ਜਾਵੇ। ਉਸ ਸਮੇਂ ਦੇ ਰਾਜੇ ਦੇ ਘਰ ਗਿਆ ਤੇ ਰਾਜੇ ਨੂੰ ਪਤਾ ਲੱਗਾ ਤਾਂ ਉਹਨੇ ਸਭ ਰਸਤੇ ਬੰਦ ਕਰ ਦਿੱਤੇ। ਇੱਕ ਪਾਸੇ ਰਸਤਾ ਸੀ ਤਾਂ ਉੱਥੇ ਸੰਗਤ ਕੀਰਤਨ ਕਰਦੀ ਪਈ ਸੀ। ਉਹਨੂੰ ਡਰ ਸੀ ਕਿ ਮਾਂ ਨੇ ਕਿਹਾ ਸੀ ਕਿ ਸੰਗਤ ਦੇ ਵਿੱਚ ਤਾਂ ਜਾਣਾ ਹੀ ਨਹੀਂ। ਉਹਨੇ ਆਪਣੇ ਕੰਨਾਂ ਦੇ ਵਿੱਚ ਉਂਗਲਾਂ ਪਾ ਕੇ ਉੱਥੋਂ ਲੰਘਣ ਲੱਗਾ। ਅੱਗੇ ਵਧਦਾ ਤਾਂ ਪੈਰ ਦੇ ਵਿੱਚ ਇੱਕ ਕੰਡਾ ਵੱਜ ਜਾਂਦਾ। ਉਹਨੂੰ ਉਹ ਉਂਗਲ ਜਿਹੜੀ ਆਪਣੇ ਕੰਨਾਂ ਵਿੱਚੋਂ ਕੱਢ ਕੇ ਉਹ ਕੰਡੇ ਨੂੰ ਬਾਹਰ ਕੱਢਣ ਲੱਗਦਾ। ਇੰਨੇ ਨੂੰ ਉਸਦੇ ਕੰਨਾਂ ਦੇ ਵਿੱਚ ਬੋਲ ਪੈਂਦੇ ਨੇ ਕਿ ਦੇਵਤਿਆਂ ਦੀ ਛਾਂ ਨਹੀਂ ਹੁੰਦੀ। ਉਹ ਕਹਿੰਦਾ ਕਿ ਇਸ ਚੀਜ਼ ਦਾ ਮੇਰੇ ਨਾਲ ਕੀ ਸੰਬੰਧ, ਚਲੋ ਇੱਥੋਂ। ਰਾਜੇ ਲਈ ਕਰਕੇ ਮੇਰੇ ਨਾਲ ਕਿਸੇ ਸੰਬੰਧ, ਚਲੋ ਇੱਥੋਂ। ਤੇ ਰਾਜੇ ਨੇ ਕਿਹਾ ਕਿ ਚੋਰ ਲੱਭੋ, ਜਿਵੇਂ ਮਰਜ਼ੀ ਲੱਭੋ। ਤਾਂ ਉਹ ਸਭ ਨੂੰ ਮਨਾਉਂਦੇ ਪਰ ਕੋਈ ਨਹੀਂ ਮੰਨਦਾ। ਫਿਰ ਸਭ ਦੇ ਘਰਾਂ ਦੀ ਨਿਗਰਾਨੀ ਰੱਖੀ ਜਾਂਦੀ ਅਤੇ ਦੇਖਦੇ ਕਿ ਸਭ ਤਾਂ ਕਿਰਤ ਕਰਦੇ ਨੇ, ਬਸ ਇੱਕ ਇਹੀ ਘਰ ਹੈ ਜੋ ਕੰਮ ਧੰਦਾ ਨਹੀਂ ਕਰਦਾ, ਪਰ ਖਾਂਦੇ ਪੀਂਦੇ ਇਹ ਵੀ ਸੋਹਣਾ ਨੇ। ਇਹਨਾਂ ਕਦੇ ਕੋਈ ਡੱਕਾ ਤੋੜ ਕੇ ਨਹੀਂ ਦੇਖਿਆ, ਪਰ ਇਹਨਾਂ ਦੇ ਘਰ ਸਾਰੀਆਂ ਚੀਜ਼ਾਂ ਨੇ, ਇਹ ਆਉਂਦਾ ਕਿੱਥੋਂ ਹੈ? ਤਾਂ ਉਸ ਮੁੰਡੇ ਨੂੰ ਫੜ ਲਿਆ ਜਾਂਦਾ ਤੇ ਮੁੰਡੇ ਨੂੰ ਖੂਹ ਪੁਟਵਾਇਆ ਜਾਂਦਾ, ਪਰ ਮੰਨਦਾ ਉਹ ਤਾਂ ਵੀ ਨਹੀਂ। ਇੱਕ ਬੀਬੀ ਕਹਿੰਦੀ ਕਿ ਮੈਂ ਮਨਾ ਲਵਾਂਗੀ ਇਸ ਨੂੰ। ਉਹਨੇ ਕਿਹਾ ਕਿ ਮੇਰੇ ਦੋ ਨਕਲੀ ਹੱਥ ਲਾ ਦੇਵੋ ਅਤੇ ਜੋ ਜੇਲ੍ਹ ਦਾ ਕਮਰਾ ਹੈ ਉਹਨੂੰ ਇੱਕ ਜਿੰਦਰਾ ਉਹਦਾ ਰਹਿਣ ਦਿਓ। ਅਤੇ ਉਹ ਅੱਗੇ ਵਧਦੀ ਕਹਿੰਦੀ, ਪੁੱਤਰ ਤੈਨੂੰ ਰਾਜੇ ਨੇ ਬੜਾ ਮਾਰਿਆ। ਉਹ ਦੇਖਦਾ ਕਿ ਮਾਤਾ ਆ ਗਈ। ਉਹਨੇ ਜ਼ਿੰਦਗੀ ਤੇ ਹੱਥ ਮਾਰ ਦਈਏ ਤੇ ਉਹ ਖੋਲ੍ਹ ਜਾਂਦਾ। ਉਹ ਮੁੰਡੇ ਨੇ ਨਮਸਕਾਰ ਕੀਤਾ ਤੇ ਇੱਕਦਮ ਉਹ ਪੁੱਛਦੀ, ਦੱਸ। ਪਿੱਛੇ ਦੇਖਦਾ, ਉਹ ਜੋ ਦੇਵੀ ਬਣੀ ਸੀ ਉਸਦਾ ਪਰਛਾਵਾਂ ਸੀ। ਤਾਂ ਉਹ ਦੱਸਦਾ, ਕਹਿੰਦਾ, ਮਾਤਾ ਜੇ ਮੈਂ ਚੋਰੀ ਕਰਦਾ ਤੁਹਾਨੂੰ ਵੀ ਤਾਂ ਪਤਾ ਹੋਣਾ ਸੀ, ਤੁਸੀਂ ਤਾਂ ਜਾਣੀ ਜਾਣ ਹੋ, ਤੁਸੀਂ ਦਿਲਾਂ ਦੀਆਂ ਜਾਣਦੇ ਹੋ, ਤੁਸੀਂ ਤਾਂ ਮਨ ਦੀਆਂ ਬੁੱਝ ਲੈਂਦੇ ਹੋ, ਮੈਂ ਨਹੀਂ ਕੀਤੀ। ਉਹ ਬੀਬੀ ਡਰ ਗਈ ਕਿ ਹੁਣ ਰਾਜੇ ਨੂੰ ਤਾਂ ਕਿਹਾ ਸੀ ਕਿ ਮੈਂ ਮਨਾ ਲਵਾਂਗੀ, ਹੁਣ ਤਾਂ ਸਜ਼ਾ ਮਿਲੇਗੀ। ਉਹਨਾਂ ਉਸ ਮੁੰਡੇ ਨੂੰ ਛੱਡ ਦਿੱਤਾ ਅਤੇ ਜਦੋਂ ਉਹ ਉੱਥੋਂ ਨਿਕਲ ਕੇ ਬਾਹਰ ਆਉਂਦਾ ਤਾਂ ਸਿੱਧਾ ਜਿੱਥੇ ਸੰਗਤ ਕੀਰਤਨ ਕਰਦੀ ਹੁੰਦੀ ਹੈ, ਕਥਾ ਕਰਦੀ ਹੁੰਦੀ ਹੈ, ਨਾਮ ਜਪ ਰਹੀ ਹੁੰਦੀ ਹੈ, ਉੱਥੇ ਜਾਂਦਾ। ਉੱਥੇ ਜਾ ਕੇ ਮੱਥਾ ਟੇਕਦਾ ਤੇ ਕਹਿੰਦਾ, ਅੱਜ ਮੇਰੀ ਜਾਨ ਸੰਗਤ ਦੇ ਇਹ ਜੋ ਕੀਰਤਨ ਚੱਲ ਰਿਹਾ ਹੈ, ਕਥਾ ਚੱਲ ਰਹੀ ਹੈ, ਇਸ ਦੇ ਬਚਨਾਂ ਕਰਕੇ ਬਚੀ ਹੈ। ਘਰ ਆਉਂਦਾ, ਮਾਂ ਮੈਂ ਅੱਜ ਤੋਂ ਚੋਰੀ ਨਹੀਂ ਕਰਨੀ, ਮੈਂ ਸੰਗਤ ਵਿੱਚ ਜਾ ਕੇ ਇੱਕ ਬਚਨ ਸਾਡੇ ਨਾਲ ਕੀਤਾ ਤੇ ਅਸਰ ਹੁੰਦਾ। ਸੋਚੋ ਜੋ ਸੰਗਤ ਵਿੱਚ ਜਾਂਦੇ ਨੇ, ਨਾਮ ਜਪਦੇ ਨੇ ਤੇ ਉਹਨਾਂ ਤੇ ਕਿੰਨਾ ਪ੍ਰਭਾਵ ਪੈਂਦਾ ਹੋਏਗਾ, ਆਪਾਂ ਸਭ ਜਾਣਦੇ ਹਾਂ। ਹਰੇਕ ਚੀਜ਼ ਦਾ ਅਸਰ ਹੁੰਦਾ ਹੈ, ਹਰੇਕ ਚੀਜ਼ ਆਪਣਾ ਪ੍ਰਭਾਵ ਛੱਡਦੀ ਹੈ, ਉਵੇਂ ਹੀ ਮਨ ਤੇ ਵੀ ਅਤੇ ਤਨ ਤੇ ਵੀ ਅਸਰ ਹੁੰਦਾ ਹੈ। ਇਸ ਕਰਕੇ ਕਿਹਾ ਜਾਂਦਾ ਹੈ ਕਿ ਸਵੇਰੇ ਜਦੋਂ ਉੱਠੋ ਇਸ਼ਨਾਨ ਕਰਕੇ, ਉਦੋਂ ਭਾਵੇਂ 5 ਮਿੰਟ ਹੀ ਮੂਲ ਮੰਤਰ ਦਾ ਜਾਪ ਕਰ ਲਓ। ਇਹਦੇ ਨਾਲ ਕੀ ਹੁੰਦਾ ਹੈ ਕਿ ਮਨ ਆਪਣੇ ਜਿਹੜੇ ਘੋੜੇ ਭੱਜਣ ਲੱਗੇ ਹਨ, ਉਸ ਤੋਂ ਪਹਿਲਾਂ ਹੀ ਆਪਾਂ ਮਨ ਨੂੰ ਫੜ ਲਿਆ, ਮਨ ਨੂੰ ਫੜ ਕੇ ਚੰਗੇ ਪਾਸੇ ਲਾ ਲਿਆ। ਫਿਰ ਕਿਹਾ ਜਾਂਦਾ ਹੈ ਕਿ ਜਦੋਂ ਆਪਾਂ ਪ੍ਰਸ਼ਾਦਾ ਪਾਣੀ ਬਣਾਉਣਾ ਤਾਂ ਉਦੋਂ ਵੀ ਵਾਹਿਗੁਰੂ ਦਾ ਨਾਮ ਲੈ ਕੇ ਆਪਣਾ ਉਹ ਕੰਮ ਸ਼ੁਰੂ ਕਰੋ, ਕਿਉਂਕਿ ਉਵੇਂ ਦਾ ਅਸਰ ਵਿੱਚ ਆਵੇਗਾ। ਇਸ ਲਈ ਕਿਹਾ ਜਾਂਦਾ ਹੈ ਕਿ ਆਪਾਂ ਸਵੇਰੇ ਜਿਵੇਂ ਹੀ ਪਹਿਲੀ ਚੀਜ਼ ਵੇਖਦੇ ਹਾਂ, ਮਨ 'ਤੇ ਉਵੇਂ ਦਾ ਹੀ ਅਸਰ ਹੁੰਦਾ ਹੈ। ਜੇਕਰ ਆਪਾਂ ਜਿਵੇਂ ਸੜਕ 'ਤੇ ਜਾਂਦੇ ਹਾਂ, ਕੋਈ ਚੀਜ਼ ਦਿਖੇ ਤਾਂ ਕੁਝ ਵੀ ਹੋਵੇ ਤਾਂ ਹਮੇਸ਼ਾ ਮਨ 'ਚ ਨਿਮਰਤਾ ਦਾ ਦਾਨ ਦੀ ਭਾਵਨਾ ਰੱਖੋ, ਕਿਰਤ ਦੀ ਭਾਵਨਾ ਰੱਖਿਆ ਕਰੋ। ਜਦੋਂ ਆਪਣੇ ਮਨ ਦੇ ਵਿੱਚ ਇਹ ਭਾਵਨਾ ਹੋਵੇਗੀ ਤੇ ਹਰ ਪਾਸੇ ਆਪਾਂ ਨੂੰ ਚੰਗਾ ਹੀ ਚੰਗਾ ਦਿਖੇਗਾ। ਜੋ ਮਨੁੱਖ ਦੂਜਿਆਂ ਦਾ ਭਲਾ ਸੋਚਦਾ ਹੈ, ਚੰਗੀ ਸੰਗਤ ਵਿੱਚ ਰਹਿੰਦਾ ਹੈ, ਉਹਦੇ ਤੇ ਫਿਰ ਕਦੇ ਵੀ ਬੁਰਾ ਸਮਾਂ ਨਹੀਂ ਆਉਂਦਾ। ਉਹਦੀ ਹਮੇਸ਼ਾ ਵਾਹਿਗੁਰੂ ਪਰਦਾ ਢੱਕਦਾ ਹੈ, ਉਹਦੀ ਲਾਜ ਰੱਖਦਾ ਹੈ। ਇਸ ਲਈ ਹਮੇਸ਼ਾ ਦੂਜਿਆਂ ਦਾ ਭਲਾ ਲੋਚਿਆ ਕਰੋ। ਆਪਣੇ ਮਨ ਨੂੰ ਸਿਰਫ ਉਹੀ ਚੀਜ਼ਾਂ ਵਿਖਾਓ ਜਿਸ ਦਾ ਚੰਗਾ ਅਸਰ ਹੋਵੇ। ਕਦੇ ਵੀ ਕਿਸੇ ਮਾੜੀ ਚੀਜ਼ ਨੂੰ ਤੱਕ ਕੇ ਹਰੇਕ ਚੀਜ਼ ਬਚਾਉਣ ਦਾ, ਹਰੇਕ ਸ਼ਬਦ ਦਾ ਮਨ 'ਤੇ ਅਸਰ ਹੁੰਦਾ ਹੈ। ਇਸ ਲਈ ਕਿਹਾ ਜਾਂਦਾ ਹੈ ਕਿ gurbani ਪੜ੍ਹੋ ਤੇ ਬਾਣੀ ਪੜ੍ਹਦਿਆਂ ਹਮੇਸ਼ਾ ਇਸ ਹਿਸਾਬ ਦੇ ਨਾਲ ਪੜ੍ਹੋ ਕਿ ਉਹਨੂੰ ਜੀਵਨ ਵਿੱਚ ਸ਼ਾਮਲ ਕਰਨਾ ਹੈ। ਸਿਰਫ ਪੜ੍ਹਨ ਨਾਲ ਗੱਲ ਨਹੀਂ ਬਣਨੀ। ਜਿੰਨਾ ਚਿਰ ਆਪਾਂ ਉਸ ਨੂੰ ਆਪਣੇ ਜੀਵਨ ਵਿੱਚ ਸ਼ਾਮਲ ਨਹੀਂ ਕਰਦੇ, ਉਹਨਾਂ ਬਚਨਾਂ ਨੂੰ ਫੋਲੋ ਨਹੀਂ ਕਰਦੇ, ਆਪਣੇ 'ਤੇ ਅਸਰ ਨਹੀਂ ਹੋਣਾ। ਸਿਰਫ ਇਹ ਨਹੀਂ ਕਿ ਆਪਾਂ ਰੂਟੀਨ ਦੇ ਵਾਈਜ਼ ਰੋਜ਼ ਆਪਾਂ ਉਸ ਨੂੰ ਰੱਟਣਾ ਹੈ, ਪੜ੍ਹਨਾ ਹੈ, ਉਸ ਨੂੰ ਜ਼ਿੰਦਗੀ ਦੇ ਵਿੱਚ ਸ਼ਾਮਲ ਕਰੋ।
Gurbani ਨੂੰ ਮਨ ਲਗਾ ਕੇ ਪੜ੍ਹੋ, ਧਿਆਨ ਲਗਾ ਕੇ ਪੜ੍ਹੋ, ਤਾਂ ਸਾਡੇ ਤੇ ਅਸਰ ਜ਼ਰੂਰ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।